ਓ ਦੇਸੀ ਜੱਟ ਜਮਾਂ ਜੱਟ ਵੈਣ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈਣ ਬੱਲੀਏ। ਓ ਦੇਸੀ ਜੱਟ ਜਮਾਂ ਜੱਟ ਵੈਣ ਬੱਲੀਏ, ਓ ਦਿਲ ਦਾ ਸੀ ਸੱਚਾ ਬੋਲੀ ਵੈਣ ਬੱਲੀਏ। ਓ ਮਾਂ ਦਾ ਪੁੱਤ ਨਜ਼ਰਾਂ ਜਾਂ ਹੌਂਕਾ ਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧਾ ਸਿੱਧੇ ਰਾਹੇ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਐ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ SIDHU MOOSEWALA, ਦਿਲ ਦਾ ਨਹੀਂ ਸੀ ਮਾੜਾ। ਕਈ ਤਾਂ ਸੀ ਉਹਦੇ ਉੱਤੇ ਮਾਲਾ ਸੜ ਗਏ, ਉਹ ਬਣਦੇ ਸੀ ਕਵੀ ਕਈ ਕੰਨ ਫੜ ਗਏ। ਕਈ ਤਾਂ ਸੀ ਉਹਦੇ ਉੱਤੇ ਮਾਲਾ ਸੜ ਗਏ, ਬਣਦੇ ਸੀ ਕਵੀ ਕਈ ਕੰਨ ਫੜ ਗਏ। ਮਰਨ ਤੋਂ ਬਾਅਦ ਜਿਹੜੇ ਚੱਲੀ ਜਾਂਦੇ ਐ, ਜਿਉਂਦਿਆਂ ਤਾਂ ਮੰਨੀ ਬੈਠੇ ਹਾਰ ਬੱਲੀਏ। ਮਿਟਾ ਨਹੀਂ ਕੋਈ ਸਕਦਾ ਜੋ ਲੀਹਾਂ ਪਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ, ਸਿੱਧੂਆਂ ਦਾ ਮੁੰਡਾ ਸਿੱਧੇ ਰਾਹੇ ਪਾ ਗਿਆ। ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਐ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ SIDHU MOOSEWALA, ਦਿਲ ਦਾ ਨਹੀਂ ਸੀ ਮਾੜਾ। ਉਹ ਕਿੱਥੋਂ ਆਏ? ਇਹ ਗੱਲ ਗਾਣਾ ਕੀ ਹੈ? ਇਹ ਗਾਣਾ ਕਹਿੰਦਾ ਹੈ ਵੀ SIDHU MOOSEWALA ਇੱਕ ਐਸਾ ਸਿੰਗਰ ਹੋਇਆ, ਇੱਕ ਐਸਾ ਰਾਈਟਰ ਹੋਇਆ ਆਪਣੇ ਪੰਜਾਬ ਦਾ ਵੀ ਉਦੋਂ ਪਹਿਲਾਂ ਆਪਣੇ ਪੰਜਾਬ ਦਾ ਐਡਾ ਵੱਡਾ ਰਾਈਟਰ, ਐਡਾ ਵੱਡਾ ਸਿੰਗਰ ਨਹੀਂ ਹੋਇਆ। ਕਿਉਂਕਿ ਗਾਉਣ ਵਾਲੇ ਉਹ ਆਪਦੇ ਹਵਾ 'ਚ ਤੁਰੇ ਫਿਰਦੇ ਵੀ ਮੈਂ ਘੈਂਟ ਹਾਂ, ਮੈਂ ਕਹਿੰਦਾ ਮੈਂ ਘੈਂਟ ਹਾਂ, ਦੂਜਾ ਕਹਿੰਦਾ ਮੈਂ ਘੈਂਟ ਹਾਂ। ਘੈਂਟ ਘੂੰਟ ਨਹੀਂ ਵੀਰੇ, ਉਹਦਾ ਚਿੱਪ ਕੱਢ ਗਿਆ।
ਯਾਨੀ ਕਹਿਣ ਦਾ ਮਤਲਬ ਵੀ ਉਹ ਦੱਸ ਗਿਆ ਵੀ ਸਿੱਧੇ ਰਾਹ ਪਾ ਗਿਆ ਕਾਕਾ, ਐਂ ਗਾਈਦਾ ਤੇ ਐਂ ਲਿਖੀਦਾ, ਹਨਾ? ਐ ਮੈਂ ਵੀ ਕਹਿੰਦਾ ਹੁੰਦਾ ਵੀ ਯਾਰ ਮੈਂ ਵੀ ਛੇਤੀ ਛੇਤੀ ਮੈਂ ਵੀ ਕਿਸੇ ਰਾਈਟਰ ਨੂੰ ਮੰਨਦਾ ਨਹੀਂ। ਵੀ ਮੈਂ ਕਿਹਾ, ਮੈਂ ਸੋਚਦਾ ਵੀ ਮੈਂ ਬਹੁਤ ਘੈਂਟ ਰਾਈਟਰ ਨੇ, ਵੀ ਵਿਆਹ ਦੀ ਮੂਵੀ ਵਾਲਾ ਹੀ ਮੇਰਾ ਹੀ ਹੈ, ਸਫਾਰੀ ਵਾਲਾ ਹੀ ਮੇਰਾ ਹੀ ਹੈ, ਹੋਰ ਬੜੇ ਗਾਣੇ ਹਨਾ, ਵਿਚੋਲੇ ਤੇ ਕੇਸ ਕਰਨਾ, ਬਥੇਰੇ ਗਾਣੇ ਜਿਹੜਾ ਲਿਖੇ ਆ, ਪਰ ਉਹ ਮੈਂ ਕਿਹਾ ਨਹੀਂ ਉਹ ਭਰਾਵਾ, ਉਹ ਉਹਦਾ ਬੰਦਾ ਸੀ। ਕੀ ਲਿਖਿਆ? ਮੁੱਕਿਆ ਕਿੱਥੇ ਹੈ? ਜੇ ਮੁੱਕਿਆ ਤਾਂ ਤੁਸੀਂ ਰੌਲਾ ਤੇ ਪਾਉਣਾ ਹੈ, ਹਨਾ? ਕਿੱਥੇ ਮੁੱਕਿਆ ਹਜੇ? ਮੁੱਕਣਾ ਨਹੀਂ ਪੂਰੀ ਜ਼ਿੰਦਗੀ 'ਚ, ਹੋਰ ਦੁਨੀਆ, ਜਦੋਂ ਦੁਨੀਆ ਖਤਮ ਹੋਊ ਉਦੋਂ ਭਾਵੇਂ ਮੁੱਕ ਜੇ, ਕਿਉਂਕਿ ਬੰਦੇ ਨੇ ਯਾਰ ਉਹ ਤਾਂ ਰੱਬ ਦੀ ਬਸ, ਆਪਾਂ ਨੂੰ ਤਾਂ ਪਤਾ ਨਹੀਂ ਕੀ ਸੀ ਉਹ, ਹਨਾ? ਕੀ ਲਿਖਦਾ? ਹੋ ਕਿੱਥੋਂ ਆਏ, ਕਿਵੇਂ ਐਸੇ ਗੀਤ ਲਿਖਤੇ, ਕਈ ਅੱਗ ਲਾਊ ਲਿਖੇ, ਕਈ ਸੀਤ ਲਿਖਤੇ। ਸੀਤ ਠੰਡੇ। ਹੋ ਕਿੱਥੋਂ ਆਏ, ਕਿਵੇਂ ਐਸੇ ਗੀਤ ਲਿਖਤੇ, ਕਈ ਅੱਗ ਲਾਊ ਲਿਖੇ, ਕਈ ਸੀਤ ਲਿਖਤੇ। ਸ਼ਰੀਫ ਦਿਲਦਾਰਾ ਤੂੰ ਵੀ ਫਿਰੇ ਲਿਖਦਾ, ਬਹੁਤ ਥੱਲੇ ਫਿਰੇ ਉਹਨੇ ਪੀਚ ਲਿਖਤੇ। ਸ਼ਰੀਫ ਦਿਲਦਾਰਾ ਤੂੰ ਵੀ ਫਿਰੇ ਲਿਖਦਾ, ਬਹੁਤ ਥੱਲੇ ਫਿਰੇ ਉਹਨੇ ਪੀਚ ਲਿਖਤੇ। ਛੋਟੇ ਜਿਹੇ ਪਿੰਡ ਦੁਨੀਆ 'ਚ ਛਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਸਿੱਧੂਆਂ ਦਾ ਮੁੰਡਾ ਸਿੱਧੇ ਰਾਹ ਪਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਸਿੱਧੂਆਂ ਦਾ ਮੁੰਡਾ ਸਿੱਧੇ ਰਾਹ ਪਾ ਗਿਆ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ, ਗਾਉਣ ਵਾਲਿਆਂ ਨੂੰ ਗਾਉਣਾ ਕਿਵੇਂ ਸਿਖਾ ਗਿਆ, ਹਾਂਜੀ ਸਿੱਧੂਆਂ ਦਾ ਮੁੰਡਾ। ਕਿਹੜਾ ਭਲਾ? ਉਹੀ SIDHU MOOSEWALA, ਦਿਲ ਦਾ ਨਹੀਂ ਸੀ ਮਾੜਾ। Thank you. Okay. Thank you, ਜਿਉਂਦੇ ਰਹੋ, ਮਿਹਰਬਾਨੀ।